ਬਣਾ ਵੀ ਕੋਈ ਨਹੀਂਗਾ ਮਾਂ।
ਆਹ ਵੇਖੋ ਜਿਹੜੀ ਨਜਾਇਜ਼, ਜਿਹਨੂੰ ਨਜਾਇਜ਼ ਮਾਈਨਿੰਗ ਕਹਿੰਦੇ, ਉਹ ਮਾਈਨਿੰਗ ਚੱਲ ਰਹੀ ਇੱਥੇ। ਜਿਹੜਾ ਖੇਤ, ਜਿਹਦਾ ਖੇਤ ਉਹਦੀ ਰੇਤ ਦਾ ਅਧਿਕਾਰ ਦਿੱਤਾ ਸਰਕਾਰ ਨੇ, ਤੇ ਇੱਥੇ ਨਜਾਇਜ਼ ਮਾਈਨਿੰਗ ਚੱਲ ਰਹੀ ਆ।
ਇੱਥੇ ਜਿਹੜੀਆਂ ਦੋ ਪਰਾਂ ਦੇ
ਵੇਖੋ ਆਹ ਪੋਕ ਲੈਣਾ ਜਿਹੜੀਆਂ ਚੱਲਣੀਆਂ, ਵੇਖੋ ਇਹ ਇਹ ਮਾਈਨਿੰਗ ਕਰਨ ਵਾਲਾ ਕੰਮ ਆ, ਮੰਨ ਲਓ ਰੇਤਾ ਪੁੱਟਣ ਵਾਲਾ ਵਾ ਸਰ, ਇਹ ਕਿਸਾਨਾਂ ਦਾ ਵਾ। ਆਹ ਵੇਖੋ ਸਾਰਾ ਪਤਾ ਨਹੀਂ ਕਿਹੜੇ ਇੱਥੇ ਆਏ ਆ ਵੱਡੇ ਵੱਡੇ ਧਨਾੜ ਜਿਹੜੇ ਆਣ ਕੇ ਰੇਤਾ ਪੁੱਟਣ ਵਾਲੇ, ਕਿਹੜੇ ਕਿਹੜੇ ਟਿੱਪਰ ਆ।
ਇਹ ਰੇਤ ਮਾਫੀਆ
ਇੱਧਰ ਵੇਖੋ, ਉਹ ਵੇਖੋ ਟਰਾਲਾ ਇੱਕ ਵਿੱਚ ਮੂਧਾ ਹੋਇਆ ਪਿਆ, ਉਹ ਵੇਖੋ ਤੇ ਪਾਣੀ ਥੱਲਿਓਂ ਨਿਕਲ ਆਇਆ।
ਦੋ
ਘੱਟ ਤੋਂ ਘੱਟ ਦਸ ਦਸ ਫੁੱਟ ਰੇਤਾ ਪੁੱਟਣ ਡਏ ਆ।
ਆ ਨਾਲ
ਆਹ ਸਾਰੇ ਵੇਖੋ, ਆ ਵੱਡੀਆਂ ਵੱਡੀਆਂ ਜੇਸੀਬੀ ਲੱਗੀਆਂ, ਇੱਧਰ ਨੂੰ ਬੜਾ
ਨਾਲ ਹੀ ਦਰਿਆ ਵਾ। ਦੋ ਦੋ ਸਪਰ ਜਿਹੜੇ ਪਿਛਲੇ ਇੱਕ ਸਾਲ ਦੇ ਵਿੱਚ ਬੱਧੇ ਸੀ, ਉਹਨਾਂ ਦੇ ਸੰਨ ਵਿੱਚ ਲੱਗੇ ਆ, ਜਿਹੜੀਆਂ ਦੋ ਨੋਚਾਂ ਰੁੜਦੀਆਂ ਰਹੀਆਂ ਸੀ। ਦਰਿਆ ਬਿਲਕੁਲ ਨਾਲ ਆ ਗਿਆ ਬੰਨ ਦੇ, ਇੱਥੋਂ ਇੱਕ ਕਿੱਲਾ ਦੂਰੀ ਤੇ ਦਰਿਆ ਵਾ ਤੇ ਸੰਨ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਤੇ ਪੋਕਲਨਾਂ ਤੇ ਟਿੱਪਰ ਲਾਏ ਆ।
ਆ ਬਿਲਕੁਲ ਨਾਲ।
ਕੀ ਇਹ ਕਿਸਾਨ ਉਹ ਆ ਵੀ ਜਿਹਦੀ ਰੇਤ ਖੇਤ ਦੇ ਵਿੱਚ ਪਈ ਆ? ਇਹ ਕਿਸਾਨ ਕੋਲ ਇਹਨੇ ਟਿੱਪਰ ਤੇ ਪੋਕਲੈਨਾਂ ਮਸ਼ੀਨਾਂ ਕਿੱਥੋਂ ਆ ਗਈਆਂ? ਇਹ ਰੇਤ ਮਾਫੀਆ ਗਰੋਹ ਬਹੁਤ ਵੱਡਾ ਇੱਥੇ ਢਾਉਣ ਲਈ ਆ ਗਿਆ, ਇਹ ਬੰਨ ਢਾਉਣ ਲਈ ਆ ਗਿਆ। ਇਹਨਾਂ ਨੇ ਜੇ ਲੱਗੇ ਰਹੇ ਤੇ ਬੰਨ ਢਾਹ ਕੇ ਤੇ ਸਾਡਾ ਜਿਹੜਾ ਬਹੁਤ ਵੱਡੇ ਪਿੰਡਾਂ ਦਾ, ਦਸਾਂ ਵੀਹਾਂ ਪਿੰਡਾਂ ਦਾ ਨੁਕਸਾਨ ਕਰ ਦੇਣਾ। ਸਾਡੀ ਸਰਕਾਰ ਗਾੜੀ ਬੇਨਤੀ ਆ, ਸਰਕਾਰ ਗਾੜੀ ਸਮਰਾਲੇ ਤੋਂ ਸਾਡੀ ਸਰਕਾਰ ਗਾੜੀ ਬੇਨਤੀ ਆ ਵੀ ਇਸ ਚੀਜ਼ ਨੂੰ ਡੱਕਿਆ ਜਾਵੇ।
ਆਹ ਵੇਖੋ ਆ ਟਰਾਲਾ, ਆ ਟਰਾਲਾ ਵੇਖੋ ਕਿੱਥੋਂ ਆਇਆ। ਆ ਆ ਸਰਪੰਚ ਸਮਰਾਲੇ ਤੋਂ, ਸਮਰਾਲੇ ਤੋਂ ਟਰਾਲਾ। ਆ ਵੇਖੋ ਸਮਰਾਲੇ ਤੋਂ।
ਅਸੀਂ ਤਾਂ ਅੱਗੇ ਡੁੱਬਦੇ ਡੁੱਬਦੇ ਮਸਾਂ ਬਚੇ ਆ, ਤੇ ਜੇ ਅਗਲੇ ਸਾਲ ਪਾਣੀ ਆ ਗਿਆ, ਜਿਹੜਾ ਬੰਨ ਬਚਿਆ ਉਹ ਵੀ ਨਹੀਂ ਬਚਣਾ, ਅਗਲੇ ਸਾਲ ਟੁੱਟ ਜਾਣਾ।
ਆ ਵੇਖੋ
ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਜਿਹੜੀ ਜੋ ਲਗਾਤਾਰ ਰੇਤ ਮਾਫੀਆ ਇੱਥੇ ਵੱਡਾ ਗਰੋਹ ਚੱਲਣ ਦਿਆ, ਇਹਨੂੰ ਡੱਕਿਆ ਜਾਵੇ। ਨਾ ਕਿ ਇੱਥੇ ਕੋਈ ਕਿਸਾਨ ਦੀ ਰੇਤ ਨਹੀਂ ਗੀ, ਸਰਕਾਰੀ ਜ਼ਮੀਨ ਇਹ ਸੁਣਨ ਵਿੱਚ ਵੀ ਆਇਆ, ਚਲੋ ਸਾਨੂੰ ਪੁਖਤਾ ਨਹੀਂ ਪਤਾ ਵੀ ਇਹ ਪੰਚਾਇਤੀ ਜ਼ਮੀਨ ਰੁਕਣੇ ਵਾਲੇ ਪਿੰਡ ਦੀ, ਉਹਦੇ ਵਿੱਚ ਬਹੁਤ ਵੱਡਾ ਦੀਨੇ ਕਿਆਂ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਬਹੁਤ ਵੱਡੀਆਂ ਖੱਡਾਂ ਲੱਗੀਆਂ।
ਇਹ ਦੀਨੇ ਗਏ, ਦੀਨੇ ਕਿਆ ਦੇ ਪਿਓ
ਜੇਸੀਬੀ ਪੋਗਲੇਨਾਂ ਕਿਹੜੇ ਕਿਸਾਨ ਕੋਲੇ ਆ ਗਈਆਂ? ਰਾਤੋਂ ਰਾਤ ਅੱਜ ਉਹਦੀ ਫਸਲ ਮਰੀ ਹੈ ਤੇ ਕੱਲ੍ਹ ਦੀ ਉਹਨੇ ਪੋਗਲੇਨਾਂ ਖਰੀਦ ਲਈਆਂ। ਇਹ ਬਾਹਰ ਦੇ ਚੰਡੀਗੜ੍ਹ ਤੋਂ ਲੁਧਿਆਣਾ, ਬਠਿੰਡਾ, ਬਰਨਾਲੇ ਦੀਆਂ ਸਾਰੀਆਂ ਮਸ਼ੀਨਾਂ ਤੇ ਟਿੱਪਰ ਟਰਾਲੇ ਨੰਬਰ ਇੱਥੇ ਚੱਲਣ ਦਾ ਆ।
ਇਹਨਾਂ।
ਸਾਡੀ ਸਰਕਾਰ ਗਾੜੀ ਬੇਨਤੀ ਆ ਕਿ ਇਹਨੂੰ ਫਟਾ ਫਟ ਡੱਕੇ, ਇਹ ਨਾ ਹੋਵੇ ਸਾਡੇ ਦਸਾਂ ਪਿੰਡਾਂ ਦੀ ਮੌਤ ਹੋਵੇ ਤੇ ਉਦੋਂ ਪਹਿਲਾਂ ਅਸੀਂ ਜਿਹੜੇ ਅੰਦਰ ਤਾਂ ਮਰੇ ਹੀ ਆ, ਬਾਹਰਲੇ ਭਿਖਾਰੀ ਬਣ ਜਾਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਆ ਵੇਖੋ ਬਿਲਕੁਲ ਬੰਨ ਦੇ ਨਾਲ ਸਿਰਫ ਅੱਧਾ ਕਿੱਲਾ ਨਾਲ ਆ ਦਰਿਆ ਚੱਲਣ ਡਿਆ ਤੇ ਬਿਲਕੁਲ ਪੋਕ ਲੈਣਾ ਲੱਗੀਆਂ ਵਾ, ਚੱਲਣ ਡਈਆਂ ਵਾ, ਖੱਡੇ ਧੜਾ ਧਾੜ ਇੱਥੇ ਲੱਗਣ ਡਏ ਆ। ਇੱਥੇ ਕਿਸਾਨ ਵਿਖਾਓ, ਕਿਹੜਾ ਕਿਸਾਨ ਮਿਲ ਲੋ ਜਿਹੜਾ ਰੇਤ ਇੱਥੇ ਪੁੱਟਣ ਡਿਆ। ਬਿਲਕੁਲ ਆਹ ਲੋਟੂ ਟੋਲਾ ਲੱਗਾ ਸਾਰਾ ਆ ਦੂਰ ਦੂਰ ਤੱਕ।
ਆ ਬੰਨ ਵਿਖਾਓ ਨਾ, ਬੰਨ ਤੋਂ ਕਿੰਨੀ ਦੂਰੀ ਆ?
ਆ ਵੇਖੋ ਆਹ ਬੰਨ ਆ ਜਿਹੜਾ, ਆਹ ਬੰਨ ਆ ਤੇ ਆਹ ਵੇਖੋ ਤੁਸੀਂ ਆੜੀ ਦੂਰੀ ਬੰਨ ਦੇ ਨਾਲ ਬਿਲਕੁਲ ਅੱਧਾ ਕਿੱਲਾ ਦੂਰੀ ਆ ਜਿਹੜੀ, ਅੱਧਾ ਕਿੱਲਾ ਦੂਰੀ ਤੇ ਜਿਹੜੀਆਂ ਪੋਕ ਲੈਣਾ ਲੱਗੀਆਂ।
ਅੱਧਾ ਕਿੱਲਾ, ਅੱਧਾ ਕਿੱਲਾ ਦੂਰੀ ਤੇ ਮਸ਼ੀਨਾਂ
ਹਾਲਾਂਕਿ ਜਦੋਂ ਕੋਈ ਖੱਡ ਪਾਸ ਹੁੰਦੀ ਆ, ਛੇ ਸੌ ਮੀਟਰ ਤੋਂ ਦੂਰ ਜਾ ਕੇ ਖੱਡ ਪਾਸ ਹੁੰਦੀ ਆ, ਤੇ ਜਿੰਨੀਆਂ ਐਨਓਸੀਆਂ ਚਾਹੀਦੀਆਂ ਇੱਕ ਵੀ ਐਨਓਸੀ ਇਹਨਾਂ ਕੋਲ ਨਹੀਂ ਹੈਗੀ। ਆਹ ਵੇਖੋ ਬੜੇ ਬੜੇ ਟਿੱਪਰ ਆ ਜੇਸੀਬੀਆਂ, ਆਹ ਵੇਖੋ ਜੇਸੀਬੀਆਂ ਦੇ ਨਾਲ ਟਰਾਲੇ ਧਾਕ ਧਾਕ ਕੱਢਣ ਡਏ। ਆਹ ਵੇਖੋ ਬੰਨ ਤੋੜਨ ਡਿਆ ਸਾਰਾ ਹੀ, ਕੀ ਹਾਲਾਤ ਬਣੇ ਪਏ ਆ।
ਅਸੀਂ ਇੱਥੇ ਸਿਰਾਂ ਤੇ ਤੋੜੇ ਚੁੱਕ ਚੁੱਕ ਕੇ ਬੰਨ ਬਚਾਇਆ, ਸਿਰਾਂ ਤੇ ਤੋੜੇ ਚੁੱਕ ਚੁੱਕ ਕੇ।